ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਬੀਤੇ ਦਿਨੀ ਪਖੰਡਵਾਦ ਨੂੰ ਲੈ ਕੇ ਇੱਕ ਵਿਵਾਦ ਚੱਲਿਆ ਸੀ ਜਿਸ ਵਿੱਚ ਸਾਡੇ ਭਰਾ ਪ੍ਰੇਮ ਸਭਰੀ ਜੀ ਤੇ ਬਾਬਾ ਮਨਪ੍ਰੀਤ ਜੀ ਜੋ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਗਲਤਫਹਿਮੀਆਂ ਪਾ ਕੇ ਫੋਨ ਤੇ ਗਲਤ ਜਾਣਕਾਰੀਆਂ ਦੇ ਕੇ ਵੀ ਭਲਾਣੇ ਨੂੰ ਅਰੈਸਟ ਕੀਤਾ ਕੁੱਟਿਆ ਮਾਰਿਆ ਗਿਆ ਤੇ ਕਝੂਟ ਬੁਲਾਇਆ ਗਿਆ ਤੇ ਪ੍ਰੇਮ ਜੀ ਨੂੰ ਗੁੰਮਰਾਹ ਕੀਤਾ ਗਿਆ ਕਿ ਬਾਬਾ ਜੀ ਸਾਨੂੰ ਧਰਮ ਦਾ ਪ੍ਰਚਾਰ ਕਰਨ ਤੋਂ ਰੋਕਦੇ ਆ ਜੋ ਪਖੰਡਵਾਦ ਫਲਾਇਆ ਗਿਆ ਉਹਦੇ ਅਸੀਂ ਉਲਟਾ ਹੁਣ ਮੈਂ ਬੇਨਤੀ ਕਰੂੰਗਾ ਕਿ ਬਾਬਾ ਜੀ ਪਹਿਲਾਂ ਜਿਹੜੀ ਆਪਣੀ ਗੱਲ ਰੱਖਣਗੇ ਫਿਰ ਸਾਡੇ ਪ੍ਰੇਮ ਜੀ ਜਿਹੜੀ ਗੱਲ ਰੱਖਣਗੇ ਜਿਹੜਾ ਵਿਵਾਦ ਸੀ ਅੱਜ ਪ੍ਰਸ਼ਾਸਨ ਨੇ ਡੀਐਸਪੀ ਸਾਹਿਬ ਸਾਰਾ ਪ੍ਰਸ਼ਾਸਨ ਬੈਠਾ ਭੈਣ ਭਰਾ ਸਾਡੇ ਇਕੱਠੇ ਹੋਏ ਸੀ ਅੱਜ ਅਸੀਂ ਸਾਰਾ ਬੈਠ ਕੇ ਜਿਹੜਾ ਮਸਲਾ ਨਿਵੇੜ ਦਿੱਤਾ ਜੋ ਵੀ ਗਲਤਫਹਿਮੀਆਂ ਸੀ ਜੀਆਂ ਇੱਕ ਦੂਜੇ ਪ੍ਰਤੀ ਝੂਠੇ ਸ਼ਰਾਤੀ ਅੰਸਰਾਂ ਨੇ ਪੜਕਾਉਣ ਵਾਲਿਆਂ ਜੋ ਗੱਲਾਂ ਫਲਾਈਆਂ ਸੀ ਉਹ ਅੱਜ ਅਸੀਂ ਕਲੀਅਰ ਕਰਤੀਆਂ ਜਿਉਂ ਝੂਠੀਆਂ ਸੀ ਉਹ ਖਤਮ ਹੋ ਗਈਆਂ ਹਨ ਲਾਈਵ ਜੀ ਦਾ ਖਰਸਾ ਬਈ ਬਰੇ ਮਗਰ ਆਪ ਸਭ ਸੰਗਤਾਂ ਨੂੰ ਪਤਾ ਹੈ ਜੋ ਆਪਾਂ ਪਿਛਲੇ ਦਿਨੀ ਤੋਂ ਲੈ ਕੇ ਕਾਫੀ ਲੰਬੇ ਸਮੇਂ ਤੋਂ ਜਿੱਥੇ ਸਟੇਜ ਦੇ ਉੱਪਰ ਕੀਰਤਨ ਦੁਆਰਾ ਵੀ ਪਖੰਡਵਾਦ ਦੇ ਖਲਾਫ ਗੋਲ ਰਿਹਾ ਹੈ ਔਰ ਕੁਝ ਸਮੇਂ ਤੋਂ ਅਸੀਂ ਫਿਰਪੁਰ ਤੋਂ ਇੱਕ ਮਹਮਤ ਪਖੰਡ ਬਚਾਓ ਪੰਜਾਬ ਬਚਾਓ ਦੀ ਜਿਹੜੀ ਇਹ ਮੈਨੂੰ ਸ਼ੁਰੂ ਕੀਤਾ ਸੀਗਾ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਛੇਲੇ ਸਨ ਜਿਨ੍ਹਾਂ ਨੇ ਲੋਕਾਂ ਨਾਲ ਕੋਝਗੀਆਂ ਮਾਰੀਆਂ ਸੀ ਔਰ ਜੋ ਸਿਰ ਕਮਾ ਕੇ ਲੋਕਾਂ ਅੰਦਰ ਅੰਧਵਿਸ਼ਵਾਸ ਪਾ ਰਹੇ ਸੀ ਸੋ ਉਹਨਾਂ ਦੇ ਖਿਲਾਫ ਸੀ ਜਿਹੜੀ ਜੰਗ ਲੜੀ ਹੈ ਔਰ ਉਹ ਸਿੱਖ ਸੰਗਤ ਦੇ ਸਾਹਮਣੇ ਹੀ ਸੋ ਉਹਦੇ ਵਿੱਚ ਜੋ ਭਾਈ ਪ੍ਰੇਮ ਸਰੀ ਜੀ ਹੈ ਤੇ ਸਾਡੇ ਪੀਟ ਕੋਰ ਦੇ ਨੇ ਸੋ ਬੀਜੇਪੀ ਪਾਰਟੀ ਦੇ ਨੇ ਸੋ ਇਨਾਂ ਨੂੰ ਮਤਲਬ ਕਈ ਲੋਕਾਂ ਵੱਲੋਂ ਗੁੰਮਰਾਹ ਕੀਤਾ ਗਿਆ ਤੇ ਗੁੰਮਰਾਹ ਕਰਕੇ ਜੋ ਇਹ ਭਾਈ ਸਾਹਿਬ ਜੀ ਨੇ ਕਾਫੀ ਬਿਲਕੁਲ ਜਿਹੜੀਆਂ ਮੇਰੇ ਖਿਲਾਫ ਪਾਈਆਂ ਸੀ ਸੋ ਉਸ ਸੰਬੰਧੀ ਜੋ ਪਾਰਟੀ ਦੇ ਅ ਸ਼੍ਰੀ ਗੌਰਵ ਕਟਕੜ ਜੀ ਔਰ ਸਮੁੱਚੇ ਪ੍ਰਸ਼ਾਸਨ ਨਾਲ ਇੱਥੇ ਪਹੁੰਚਿਆ ਸੋ ਬੜੇ ਪਿਆਰ ਨਾਲ ਭਾਈ ਸਾਹਿਬ ਜੀ ਨੂੰ ਵੀ ਸੁਝਾਇਆ ਸਾਡੇ ਨਾਲ ਵੀ ਗੱਲਬਾਤ ਹੋਈ ਹੈ ਉਹਦੇ ਵਿੱਚ ਜੋ ਪ੍ਰੇਮ ਸੋਬੀ ਜੀ ਇਹਨਾਂ ਵੱਲੋਂ ਵੀਡੀਓ ਕਾਫੀ ਜਿਹੜੀਆਂ ਲਾਈਵ ਰੋਕੇ ਚਲਾਈਆਂ ਗਈਆਂ ਸੀ ਸੋ ਭਾਈ ਸਾਹਿਬ ਜੀ ਜਿਹੜੀਆਂ ਆਪਣੀਆਂ ਵੀਡੀਓ ਵੀ ਰੀਡ ਕਰਨਗੇ ਕਿਉਂਕਿ ਕਿਸੇ ਵੀ ਕਿਸੇ ਦੀ ਗੱਲ ਵਿੱਚ ਆ ਕੇ ਜੋ ਇਹਨਾਂ ਕੋਲ ਬੋਲਿਆ ਗਿਆ ਕਿਉਂਕਿ ਇਹ ਪਖੰਡ ਦੇ ਖਿਲਾਫ ਨੇ ਪਾਰਟੀ ਜਿਹੜੀ ਪਖੰਡ ਦੇ ਖਿਲਾਫ ਹੈ ਸੋ ਪਖੰਡ ਨੂੰ ਬੜਾਵਾ ਨਹੀਂ ਦੇ ਰਹੀ ਸੋ ਇਸ ਕਰਕੇ ਇੱਕ ਜਿਹੜੀ ਤਨੋਲਾ ਮੰਡੀ ਪਿਛਲੇ ਦਿਨੀ ਅ ਅ ਤਸਵੀਰਾਂ ਸੀ ਪਰसों ਦੀ ਗੱਲ ਹੈ ਉੱਥੇ ਇੱਕ ਜਿਹੜਾ ਬਾਬਾ ਸੀਗਾ ਉਹ ਛੰਨੇ ਵਾਲਾ ਬਾਬਾ ਮਖਤਿਆਰ ਮਖਤਿਆਰ ਉਹ ਬੰਦੇ ਦੇ ਉੱਤੇ ਰੇਤ ਦੇ ਪਰਚੇ ਦਰਦ ਸੀ ਔਰ ਉਹ ਜਮਾਨਤ ਤੇ ਆਇਆ ਸੀ ਸੋ ਭਾਈ ਸਾਹਿਬ ਜੀ ਨੂੰ ਉਹਨੇ ਵੀ ਬੁਲਾ ਲਿਆ ਸੋ ਇਹਨਾਂ ਨੂੰ ਪਤਾ ਨਹੀਂ ਸੀ ਉਸ ਗੱਲ ਦਾ ਕਿ ਚਲੋ ਉੱਥੇ ਚਲੇਗੇ ਔਰ ਕੁਝ ਚੀਂਦੇ ਵੀ ਇਕੱਠੇ ਹੋ ਕੇ ਆਏ ਸੋ ਉੱਥੇ ਜੋ ਭਾਈ ਪ੍ਰੇਮ ਸਰਦਾਰ ਜੀ ਹੈ ਸਾਡੇ ਵੀਰ ਜੀ ਇਹਨਾਂ ਨੂੰ ਤੇ ਉਸ ਬਾਬਲ ਜੀ ਨੂੰ ਚਲੋ ਪ੍ਰਸ਼ਾਸਨ ਲੈ ਕੇ ਆਪਣੇ ਨਾਲ ਤੇ ਜਿਹੜਾ ਮਾਹੌਲ ਹੈ ਉਹ ਸ਼ਾਂਤ ਹੋਣਾ ਚਾਹੀਦਾ ਸੋ ਉੱਥੇ ਸ਼ਾਂਤਵੇਂ ਤਰੀਕੇ ਨਾਲ ਜਦੋਂ ਗੱਲਬਾਤ ਕੀਤੀ ਤੇ ਜਿਹੜਾ ਬਾਬਾ ਸੀਗਾ ਉਹ ਉਹਦੀ ਬਲਾਤਕਾਰ ਹੀ ਨਿਕਲਿਆ ਔਰ ਇਹ ਗੱਲ ਭਾਈ ਸਾਹਿਬ ਜੀ ਨੂੰ ਵੀ ਨਹੀਂ ਪਤਾ ਸੀ ਤੇ ਇਹ ਗੱਲਾਂ ਵੀ ਭਾਈ ਸਾਹਿਬ ਜੀ ਨੂੰ ਪਤਾ ਨਹੀਂ ਸੀ ਵੀ ਜੋ ਲੋਕ ਪਖੰਡ ਕਰ ਰਹੇ ਨੇ ਸੋ ਪਖੰਡ ਦੇ ਖਿਲਾਫ ਜੇ ਭਾਈ ਮੈਂ ਦਲ ਰਹੇ ਹਾਂ ਨਾ ਮਨਪ੍ਰੀਤ ਸਿੰਘ ਸੋ ਅੱਜ ਪਾਰਟੀ ਦੇ ਅਧਿਕਾਰ ਅਸੀਂ ਬੈਠੇ ਇੱਥੇ ਸਾਰਾ ਪ੍ਰਸ਼ਾਸਨ ਬੈਠਾ ਸੋ ਆਪਣੀ ਭਾਈ ਸਾਹਿਬ ਜੀ ਨੇ ਬਿਆਨ ਦੇਣਾ ਦੇਣਾ ਅੱਗੇ ਦੇ ਵੀ ਰਹੇ ਨੇ ਔਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ ਉਹਨੇ ਵਿੱਚ ਕਿਉਂਕਿ ਮੈਂ ਤਰੋਲਾ ਮੰਡੀ ਸ਼ਾਮ ਨੂੰ ਪਹੁੰਚਿਆ ਜੀ ਉੱਥੇ ਲਗਭਗ 4:30 5:00 ਸੋ ਮੈਂ ਉਸ ਮਸਲੇ ਵਿੱਚ ਗਿਆ ਨਹੀਂ ਸੀਗਾ ਮੇਰੇ ਸਿੰਘ ਉੱਥੇ ਗਏ ਸੀ ਸੋ ਉੱਥੇ ਜਦੋਂ ਜਿਹੜੀ ਗੱਲਬਾਤ ਹੋਈ ਹੈ ਮੈਨੂੰ ਦੱਸਿਆ ਗਿਆ ਇਹ ਪ੍ਰੇਮ ਸਬਰੀਏ ਉਹਨਾਂ ਨੂੰ ਅਧਿਕਾਰੀਆਂ ਵੱਲੋਂ ਕੁੱਟਿਆ ਮਾਰਿਆ ਗਿਆ ਤੇ ਉਹ ਬਾਬੇ ਤੇ ਜਿਹੜਾ ਪਰਚਾ ਸੀ ਉਹਦੀ ਤਾਂ ਜਿਹੜੀ ਜਮਾਨਤ ਰੱਦ ਹੋ ਗਈ ਹੈ ਉਹਨੂੰ ਜੇਲ੍ਹ ਭੇਜਿਆ ਜਾਣਾ ਜਾਂ ਭੇਜ ਦਿੱਤਾ ਹੋਣਾ ਸੋ ਜਿਹੜਾ ਪ੍ਰੇਮ ਸਬਰੀ ਜੀ ਦੇ ਲਈ ਅਸੀਂ ਬਹਿ ਬੈਠੇ ਸੀ ਵੀ ਜੋ ਪ੍ਰੇਮ ਸਬਰੀ ਨੂੰ ਕੁੱਟਿਆ ਗਿਆ ਜਾਂ ਮਾਰਿਆ ਗਿਆ ਸੋ ਉਹ ਮੈਨੂੰ ਪੂਰਾ ਪਤਾ ਨਹੀਂ ਸੀ ਇਸ ਗੱਲ ਦਾ ਸੋ ਇਸ ਗੱਲ ਦਾ ਅਸੀਂ ਗਿਰਾਸ਼ ਅਸ਼ੀਰਵਾਦ ਇਹ ਕੁੱਝ ਇਹ ਕਹਿੰਦੇ ਨੇ ਮਾਫੀ ਮੰਗੀ ਉਹ ਬੰਦੇ ਕਲੀਅਰ ਕਰ ਦੋ ਬੜਾ ਜੀ ਗਲਤ ਹਿੱਸੇ ਦੇ ਬਿਆਨ ਚਲੋ ਜਿਹੜਾ ਵੀ ਉੱਥੇ ਵੀਰਾ ਵੱਲੋਂ ਕਿਉਂਕਿ ਕਈ ਤਰ੍ਹਾਂ ਦੇ ਵੀ ਦੇਰ ਵੱਲੋਂ ਚਲੋ ਕਿਹਾ ਗਿਆ ਵੀ ਮਾਫੀ ਮੰਗੀ ਹੈ ਸੋ ਮਾਫੀ ਦੀ ਇਹੋ ਜੀ ਹਜੇ ਕੋਈ ਵੀਡੀਓ ਸਾਡੇ ਸਾਹਮਣੇ ਨਹੀਂ ਆਈ ਸੋ ਇਸ ਕਰਕੇ ਵੀ ਚਲੋ ਉਹ ਵੀ ਸਾਡਾ ਗਿਲਾਸ਼ਿਕ ਹੋਣਾ ਪਾ ਰਿਹਾ ਹੈ ਕਿ ਸੀਪੀ ਫੋਰ ਦੇਖਿਆ ਨਹੀਂ ਨਾ ਅੱਧੀਆ ਪ੍ਰੋਗਰਾਮ ਕਰਦੇ ਵਾਹਿਗੁਰੂ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਮੇਰੇ ਵੀਰੋ ਮੇਰੇ ਫਰੀਦਕੋਟ ਦੇ ਬਹੁਤ ਹੀ ਸਰਕਾਰਯੋਗ ਸਰਦਾਰ ਤਰਲੋਚਨ ਸਿੰਘ ਜੀ ਡਿਪਟੀ ਸਾਹਿਬ ਔਰ ਮੇਰੇ ਵੀਰ ਗੁਰਵਾਰੋ ਟੱਕਣ ਜੀ ਔਰ ਪਤਵੰਤੇ ਸੱਜਣ ਬਹੁਤ ਆਏ ਆ ਜਿਨ੍ਹਾਂ ਨੇ ਬੈਠ ਕੇ ਮਨਜੀਤ ਜੀ ਨਾਲ ਮੇਰਾ ਇੱਕ ਸਮਝੌਤਾ ਕਰਵਾਇਆ ਔਰ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਵੀ ਜਿਹੜੇ ਚੇਲੇ ਬਾਬੇ ਜਿਹੜੇ ਗਲਤ ਵੀਡੀਓ ਪਾਉਂਦੇ ਆ ਅੱਜ ਦੇ ਟੱਪਦੇ ਆ ਵੀ ਉਹਨਾਂ ਨੂੰ ਮੈਂ ਚੇਤਾਵਨੀ ਹੁਣ ਵੀ ਦਿਨਾ ਉਹ ਆਪਣਾ ਆਪਣੇ ਆਪ ਸੁਧਾਰਾ ਆਪਦਾ ਕਰ ਲੈਣ ਜਿਹੜੇ ਥੋੜਾ ਜਿਹਾ ਕਿਸੇ ਤੋਂ ਪੈਸੇ ਲੈਂਦੇ ਪਖੰਡ ਕਰਦੇ ਆ ਤੁਰ ਮੈਂ ਬਾਬਾ ਜੀ ਨੇ ਵੀ ਇਹ ਗੱਲ ਕਹੀ ਹੈ ਵੀ ਜਿਹੜੇ ਸਹੀ ਚੇਲੇ ਆ ਮੈਂ ਉਹਨਾਂ ਦੇ ਕੋਲ ਨਹੀਂ ਜਾਵਾਂਗਾ ਤੇ ਜਿਹੜੇ ਗਲਤ ਉਹਨਾਂ ਕੋਲ ਜਾਣਗੇ ਤੇ ਮੈਂ ਇਹ ਗੱਲ ਬਾਬਾ ਜੀ ਨੂੰ ਕਹਤੀ ਆ ਵੀ ਜਿਹੜੇ ਗਲਤ ਚੇਲੇ ਆ ਉਹਨਾਂ ਕੋਲ ਜਾਓ ਮੈਂ ਪ੍ਰਸ਼ਾਸਨ ਨੂੰ ਲੈ ਕੇ ਨਾਲ ਪ੍ਰਸ਼ਾਸਨ ਦੇ ਨਾਲ ਚੱਲ ਗਿਆ ਸੀ ਉਹਨਾਂ ਤੁਹਾਡੇ ਨਾਲ ਜਦ ਨੂੰ ਤਿਆਰ ਆ ਉਹਨਾਂ ਚੇਲਿਆਂ ਨੂੰ ਚੇਤਾਵਨੀ ਆ ਵੀ ਉਹ ਆਪਣਾ ਸੁਧਾਰ ਕਰ ਲੈਣ ਤੇ ਔਰ ਜੋ ਵੀ ਸਾਡਾ ਆਪਸ ਵਿੱਚ ਗਿਲਾ ਸਿੱਕਵਾ ਸੀ ਪਰ ਬਾਬਾ ਜੀ ਨੇ ਜੋ ਆਪਣੇ ਸ਼ਬਦ ਬੋਲੇ ਨੇ ਨਾ ਵਾਪਸ ਲੈ ਲਿਆ ਜੋ ਮੈਂ ਇਹਨਾਂ ਨੂੰ ਬੋਲੇ ਵਾਪਸ ਲੈ ਲਿਆ ਔਰ ਜਿਹੜੀ ਸੱਚਾਈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਗਈ ਆ ਕਿ ਕੌਣ ਸੱਚਾ ਤੇ ਕੌਣ ਝੂਠਾ ਤੇ ਮੇਰੇ ਵੀਰੋ ਜਿਵੇਂ ਤੁਸੀਂ ਦੂਸਰੀਆਂ ਵੀਡੀਓ ਬੈਲ ਕੀਤੀਆਂ ਓਵੇਂ ਹੀ ਸਾਡੀਆਂ ਇਕੱਠੇ-ਪਿੱਛੇ ਦੀਆਂ ਵੀਡੀਓ ਬੈਲ ਕਰਦੇ ਵੀ ਬੈਲ ਕਰੋ ਔਰ ਲੋਕਾਂ ਦੇ ਵਿੱਚ ਪੰਜਾਬ ਦਾ ਸ਼ਾਂਤ ਮਾਹੀ ਮਾਹੌਲ ਬਣਾ ਕੇ ਰੱਖੋ ਤੇ ਜਿਹੜਾ ਫਰੀਦਕੋਟ ਦਾ ਸਾਡਾ ਪ੍ਰਸ਼ਰਸ਼ਣ ਆ ਮੈਨੂੰ ਇਹਨਾਂ ਤੇ ਬਹੁਤ ਮਾਣ ਆ ਬਹੁਤ ਜ਼ਿਆਦਾ तरीके ਨਾਲ سسٹم ਨੂੰ ਫਰੀਦਕੋਟ ਜ਼ਿਲ੍ਹੇ ਵਿੱਚ ਸੰਭਾਲ ਕੇ ਰੱਖਦੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਐਸਟੀ ਨੂੰ ਸੰਭਾਲ ਲਿਆ ਨਹੀਂ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮਾਹੌਲ ਗਰਮ ਹੋਣਾ ਸੀ ਮੈਂ ਫਰੀਦਕੋਟ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਮੈਂ ਦੁਬਾਰਾ ਫਿਰ ਬੇਨਤੀ ਕਰਦਾ ਉਹਨਾਂ ਚੇਲਿਆਂ ਨੂੰ ਵੀ ਜਿਹੜੇ ਗਲਤ ਗਲਤ ਹਰਕਤਾਂ ਕਰਦੇ ਆ ਉਹ ਬਾਹਰ ਆ ਜਾਣ ਤੇ ਇਹਦਾ ਪ੍ਰਸ਼ਾਸਨ ਨੂੰ ਲੈ ਕੇ ਉਹਨਾਂ ਦੇ ਕਾਰਵਾਈ ਕੀਤੀ ਹੋਈ ਕੋਈ ਗਲਤ ਕਿਤੇ ਪੈਸੇ ਨਾਲ ਨਾ ਕਿਸੇ ਨਾਲ ਧੋਖਾ ਤੁਹਾਡੀ ਨਾ ਕਰਨ ਮੈਂ ਗਵਰਵ ਕੱਕੜੀ ਦਾ ਬਹੁਤ-ਬਹੁਤ ਧੰਨਵਾਦਾਂ ਜਿਨ੍ਹਾਂ ਨੇ ਆਪਣੇ ਦਫ਼ਤਰ ਵਿੱਚ ਬੁਲਾ ਕੇ ਤੇ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਖਤਮ ਕਰਦਾ ਨਾ ਅਜ ਤੋਂ ਬਾਅਦ ਮੇਰੀ ਕੋਈ ਬਾਬਾ ਜੀ ਖਰਾਬ ਵੀਡੀਓ ਹੋਊਗੀ ਤੇ ਨਾ ਹੀ ਇਹ ਮੇਰੇ ਖਿਲਾਫ ਹੋਣਗੇ ਤੇ ਬਾਕੀ ਜਿਹੜੀਆਂ ਵੀਡੀਓ ਪਈਆਂ ਹੋਈਆਂ ਪ੍ਰਸ਼ਾਸਨ ਨੂੰ ਰੋਂ ਸਾਨੂੰ ਬੇਨਤੀ ਆ ਵੀ ਅਸੀਂ ਨੂੰ ਇੱਕ ਵਾਰੀ ਖਤਮ ਕਰ ਦਿਓ ਉਸ ਅੱਧਾ ਘੰਟੇ ਮੈਂ ਪਹਿਲਾ ਵੀਡੀਓ ਪਾਈ ਸੀ ਮਨਪ੍ਰੀਤ ਜੀ ਦੇ ਖਿਲਾਫ ਤੇ ਜੋ ਇਹਨਾਂ ਨੇ ਪਾਇਆ 100% ਮਾਰ ਦੇਣਗੇ ਜੋ ਮੈਂ ਪਾਈਆ ਕਮੈਂਟ ਦੇ ਮਾਧੋਲੇ ਪਹਿਲੇ ਵੀਡੀਓ ਚੱਲਦੀਆਂ ਆ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ ਬੇਨਤੀ ਹੈ ਭਾਈ ਜੀ ਤੁਸੀਂ ਦੋ ਸ਼ਬਦ ਇੱਕ ਮਿੰਟ ਜੀ ਦੀ ਮੇਕੋ ਜਿਵੇਂ ਪਾਈ ਸਾਹਿਬ ਜੀ ਨੇ ਕਿਹਾ ਵਾਹ ਤੀ ਪਖੰਡਵਾਦ ਦੇਖੋ ਕੋਈ ਵੀ ਜੇਲਾ ਸਾਰੇ ਸਾਡੇ ਉਹ ਆਪਣੇ ਹੀ ਆ ਕੋਈ ਬਾਹਰੋਂ ਵੀ ਪੰਜਾਬ ਦੇ ਵਿੱਚ ਰਹਿਣ ਵਾਲੇ ਆ ਪਰ ਜਿਸ ਵੀ ਗੱਦੀ ਤੇ ਜਾਂ ਚੌਂਕੀ ਦੇ ਜੋ ਵੀ ਪਖੰਡਵਾਦ ਨੂੰ ਆਪਾਂ ਲੈ ਕੇ ਇੱਕ ਮਹਿੰਮ ਸ਼ੁਰੂ ਕੀਤੀ ਆ ਜਿਵੇਂ ਕਿ ਇੱਕ ਪਹਿਲਾ ਪੁਆਇੰਟ ਆ ਵੀ ਸਿਰ ਘੁਮਾ ਕੇ ਉਹ ਮਤਲਬ ਇਦਾਂ ਕਹਿੰਦੇ ਨੇ ਵੀ ਸਾਡੇ 'ਚ ਕੋਈ ਦੇਵਤਾ ਜਾਂ ਕੋਈ ਵੀਰ ਦੀ ਰਾਗ ਸੋ ਉਹ ਪੁੱਛਦੇ ਹੁੰਦੇ ਨੇ ਲੋਕਾਂ ਦੇ ਮਤਲਬ ਦਿਲ ਦੀ ਜਾਣ ਲੈਂਦੇ ਸੋ ਉਹਨਾਂ ਨੂੰ ਬੇਨਤੀ ਹੈ ਵੀ ਇਹ ਕੁਛ ਕਰਨ ਦੀ بجائے ਪੁੱਛਾਂ ਦੇਣ ਦੀ ਜਾਈਏ ਕਿਉਂਕਿ ਉਹਦੇ ਨਾਲ ਲੋਕ ਜਿਹੜੇ ਗਮਰਾਹ ਹੋਣ ਸੋ ਸਿਰ ਘਮਾਉਣ ਦੇ ਨਾਲ ਜਿਹੜੀ ਹੈ ਚੰਗੇ ਸਾਥਮੂ ਦੀ ਸ਼ਬੀ ਖਰਾਬ ਹੁੰਦੀ ਹੈ ਸੋ ਇੱਕ ਪਹਿਲਾ ਕੰਟੇ ਜਿਹੜਾ ਖਤਮ ਹੋਣਾ ਚਾਹੀਦਾ ਪਖੰਡਵਾਲ ਦੇ ਔਰ ਦੂਜਾ ਜਿਹੜਾ ਹੈਗਾ ਜੀ ਢਾਲੇ ਲਵਾਉਣੇ ਮੈਂ ਕਈ ਵਾਰੀ ਬੇਨਤੀਆਂ ਦਿੱਤੀਆਂ ਵੀ ਤੁਸੀਂ ਇੱਕ ਦੁੱਖ ਵਾਸਤੇ ਕਿਸੇ ਬਾਬੇ ਕੋਲ ਜਾਂਦੇ ਹੋ ਉਹਨੇ ਢਾਲਾ ਲਵਾਤਾ ਤੁਹਾਡਾ ਚੌਂਕ ਚ ਤੇ ਚੌਂਕ ਵਿੱਚੋਂ ਹਜ਼ਾਰਾਂ ਲੋਕ ਲੰਘਦੇ ਨੇ ਤੇ ਹਜ਼ਾਰਾਂ ਲੋਕ ਤੁਹਾਨੂੰ ਇਹ ਕਹਿੰਦੇ ਆ ਵੀ ਤੁਹਾਡੇ ਪੁੱਤ ਮਰ ਜਾਣ ਜਿਹਨੀਆਂ ਟਾਲਾ ਲਾਇਆ ਤੁਸੀਂ ਇੰਨੀਆਂ ਵੱਦ ਸੀਸਾ ਜਿਹੜੀਆਂ ਨਾ ਲਓ ਆਪਾਂ ਇਹਨਾਂ ਚੀਜ਼ਾਂ ਨਾਲ ਲੋਕ ਤੁਹਾਨੂੰ ਇਹ ਕਹਿੰਦੇ ਆ ਵੀ ਤੁਹਾਡੇ ਪੁੱਤ ਮਰ ਜਾਣ ਜਿਹਨੀਆਂ ਟਾਲਾ ਲਾਇਆ ਤੁਸੀਂ ਇੰਨੀਆਂ ਵੱਦ ਸੀਸਾ ਜਿਹੜੀਆਂ ਨਾ ਲਓ ਆਪਾਂ ਇਹਨਾਂ ਚੀਜ਼ਾਂ ਤੋਂ ਮੁੱਕਰੋ ਕਿ ਤੱਕ ਸੱਚੀ ਸੁੱਚੀ ਦਵਾਈ ਜਿਹੜੀ ਪਰਮਾਤਮਾ ਦੇ ਚਰਨਾ ਚੋਂ ਕਰੀਏ ਔਰ ਸਰਬਤਲਾ ਪੜਾ ਮੰਗੀਏ ਸੋ ਕਿਸੇ ਨਾਲ ਧinaan ਮਾਰੋ ਕਿਸੇ ਨੂੰ ਡਗੜਾ ਨਾ ਕਰੋ ਤੇ ਇਹ ਬੇਨਤੀਆਂ ਤੁਹਾਡੇ ਚਰਨਾ ਤਾਂ ਵੀ ਬਾਬਾ ਮਨਪ੍ਰੀਤ ਜੀ ਦਾ ਜਿਹੇ ਸਭਜੀ ਦਾ ਇੱਕ ਪਖੰਡਵਾਦ ਦੇ ਵਿੱਚ ਸੋਸ਼ਲ ਮੀਡੀਆ ਤੇ ਕੁਝ ਵੀਡੀਓ ਅਪਲੋਡ ਕੀਤੀਆਂ ਚੀਂ ਅਸੀਂ ਉਸ ਦੇ ਸੰਬੰਧ ਚਾਜ ਅਸੀਂ ਗੌਰਮਕ ਕਰੀ ਦੇ ਦਫਤਰ ਤੇ ਬਹਿ ਗਏ ਨੇ ਇਸ ਜੀ ਦਾ ਸੰਪਟਾ ਕਰਾਇਆ ਉਹ ਪਖੰਡਵਾਦ ਦਾ ਠੀਕ ਹੀ ਵਿਰੋਧ ਜਿੱਥੇ ਪਖੰਡ ਹੁੰਦਾ ਜਾਂ ਕੋਈ ਹੋ ਜਾ ਤਾਂ ਹੋਰ ਕੰਮ ਨਹੀਂ ਤਾਂ ਪਰ ਆਪਸੇ ਵਿੱਚ ਭਾਈਚਾਰਾ ਸਾਂਝ ਬਣਨੀ ਜ਼ਰੂਰੀ ਹੈ ਇਸ ਲਈ ਇਹਨਾਂ ਦਾ ਹੋਸਟ ਸਾਂਝ ਵਾਸਤੇ ਜਿਹੜਾ ਇਕੱਠੇ ਹੋਏ ਆਂ ਤੇ ਰਾਜੋ ਸੰਬੋਧਨ ਹੋਇਆ ਕਿ ਪਕੰਡਾ ਬਾਦ ਦਾ ਉਹ ਪਿਤਾ ਹੈ ਪਰ ਸਾਂਝ ਬਖਤਰਾ ਰੱਖੇ ਮੈਂ ਸੰਗਤ ਨੂੰ ਬੇਨਤੀ ਕਰਦਾ ਤੇ ਉਹਨਾਂ ਸ਼ਰਾਰਤੀਆਂ ਸਰਾਂ ਨੂੰ ਵੀ ਤਾੜਨਾ ਦਿੰਦਾ ਵੀ ਤੁਸੀਂ ਅੱਗ ਲਾਉਣ ਦਾ ਜਾਂ ਗਲਤ ਮੈਸੇਜ ਦੇਣ ਦਾ ਮਾਹੌਲ ਨਾ ਪੈਦਾ ਕਰੋ ਜਿਹਦੇ ਨਾਲ ਭਾਈਚਾਰਾ ਸਾਂਝ ਟੁੱਟੇ ਅਸੀਂ ਆਪਸ ਵਿੱਚ ਭਰਾ ਹਾਂ ਅੱਜ ਜੋ ਵੀ ਗਲਤ ਕਹਿਣੀ ਆ ਸੀ ਉਹ ਦੂਰ ਹੋ ਗਈਆਂ ਮੇਰੀ ਇਹਨਾਂ ਨੇ ਦੋਨਾ ਭਰਾਵਾਂ ਨੇ ਬੇਨਤੀ ਨੂੰ ਮੰਨਦੇ ਹੋਏ ਗੱਲਾਂ ਨੂੰ ਕਲੀਅਰ ਕੀਤਾ ਪ੍ਰਸ਼ਾਸਨ ਨੇ ਇਸ ਨੇ ਵਿੱਚ ਵੱਡਾ ਯੋਗਦਾਨ ਪਾਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ